ਗੱਗੋ ਬੁਆ ਦੇ ਸਾਰੀ ਸਾਧ ਸੰਗਤ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਇੰਨਾ ਪਿਆਰ ਤੁਸੀਂ ਦੇ ਰਹੇ ਹੋ ਔਰ ਇੰਨਾ جنੂਨ ਜੋਸ਼ ਤੁਹਾਡੇ ਚ ਮੈਨੂੰ ਲੱਗਦਾ ਮੈਨੂੰ ਬੋਲਣ ਦੀ ਲੋੜ ਨਹੀਂ ਹੁਣ ਤੁਸੀਂ ਬੋਲਣ ਲੱਗੇ ਕਿਉਂਕਿ ਜਦੋਂ ਪਬਲਿਕ ਨੂੰ ਜ਼ੁਬਾਨ ਮਿਲ ਜੇ ਜਦੋਂ ਪਬਲਿਕ ਨੂੰ ਗੱਲ ਕਹਿਣ ਦਾ ਮੈਦਾਨ ਮਿਲ ਜੇ ਫਿਰ ਲੀਡਰਾਂ ਨੂੰ ਬੋਲਣ ਦੀ ਲੋੜ ਨਹੀਂ ਪੈਂਦੀ ਜਦੋਂ ਜਵਾਨ ਜਿਹੜੇ ਨੇ ਉਹ ਮੋਰਚਿਆਂ 'ਚ ਆਪ ਵਹਿ ਜਾਣ ਫਿਰ ਜਰਨੈਲਾਂ ਦੀ ਜ਼ਿਆਦਾ ਲੋੜ ਨਹੀਂ ਪੈਂਦੀ ਪਰ ਹਾਂ ਕਿਹਾ ਇਹ ਜਾਂਦਾ ਕਿ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ ਮੇਰੇ ਤਾਂ ਨਾ ਹੀ ਲੱਗਦਾ ਲੜਨਾ ਤੁਸੀਂ ਆ ਮੈਂ ਅੱਜ 12 13 ਪਿੰਡਾਂ ਦੇ ਵਿੱਚ ਆ ਕੇ ਆਇਆ ਨਸ਼ਹਿਰਾ ਢਾਲਾ ਕਸਲ ਕਲਸ ਕਲਸ ਅਥੋੜਾ ਗੱਗੋ ਬੂਹਾ ਇਹ ਤੋਂ ਪਹਿਲਾਂ ਰਸੂਲਪੁਰ ਚੀਮਾ ਸਾਰੇ ਪਿੰਡਾਂ ਜਾ ਕੇ ਆਇਆ ਉਹ ਸਾਰੇ ਪਿੰਡਾਂ ਦੇ ਵਿੱਚ ਜਿਸ ਤਰੀਕੇ ਨਾਲ ਲੋਕ ਪਿਆਰ ਦੇ ਰਹੇ ਆ ਕਿਉਂਕਿ ਮੈਂ ਤੁਹਾਡੇ ਵਰਗਾ ਹੀ ਆ ਤੁਸੀਂ ਮੇਰੇ ਚੋਂ ਆਪਣਾ ਆਪ ਦੇਖਦੇ ਹੋ ਵੀਰ ਸਾਡੇ ਵਰਗਾ ਹੀ ਆ ਔਰ ਹਰ ਪਿੰਡ ਜਾ ਕੇ ਮੈਂ ਪੁੱਛਿਆ ਇਸ ਤੋਂ ਪਹਿਲਾਂ ਕਦੇ ਮੁੱਖ ਮੰਤਰੀ ਆਇਆ ਕਹਿੰਦੇ ਨਾ ਜੀ ਮੈਂ ਕਿਸੇ ਬਜ਼ੁਰਗ ਨੂੰ ਯਾਦ ਹੋਊ ਕੁਕਰਾਂ ਆਕੂਰਾਂ ਵੇਲੇ ਕਹਿੰਦੇ ਨਾ ਜੀ ਕਹਿੰਦੇ ਹਾਰ ਕੇ ਤਾਂ ਇੱਕ ਦੋ ਆਏ ਨੇ ਜਿੱਤ ਕੇ ਨਹੀਂ ਕੋਈ ਆਇਆ ਆਉਂਦੇ ਹੀ ਨਹੀਂ ਇੱਧਰ ਕੀ ਲੈਣਾ ਹੋਣਾ ਉਹਨਾਂ ਨੇ ਉਹ ਪਹਾੜਾਂ ਪੂੜਾਂ ਚ ਹੀ ਰਹਿੰਦੇ ਆ ਸੋ ਵੀਰੋ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ ਨੌਜਵਾਨ ਮੁੰਡੇ ਕਹਿੰਦੇ ਨੌਕਰੀ ਵੀਰੋ ਦੇਖ ਲਓ ਤੁਸੀਂ 2025 ਦਾ ਵੀ ਅਖੀਰ ਹੋ ਗਿਆ 26 ਚੜਨ ਵਾਲਾ ਆ ਫਿਰਦਿਆਂ ਡਿਗਰੀਆਂ ਲੈ ਕੇ ਸਿਸਟਮ ਕਿਨੇ ਖਰਾਬ ਕੀਤਾ ਇਹਨਾਂ ਨੇ ਅਸੀਂ 56856 ਨੌਕਰੀਆਂ ਹੁਣ ਤੱਕ ਕੱਲ ਪਰਸੋ ਪਰਸੋ ਤੱਕ ਦੇ ਚੁੱਕਿਆ ਬਿਨਾ ਕਿਸੇ ਕੈਸ਼ ਤੋਂ ਬਿਨਾ ਕਿਸੇ ਫਰਮਾਇਸ਼ ਤੋਂ ਕੋਈ ਬੰਦਾ ਹੱਥ ਖੜਾ ਕਰਕੇ ਕਹ ਦੇ ਕਿ 1 ਰੁਪਿਆ ਛੀਨਾ ਪੀਤੀ ਚੰਦ ਜਾਇਆ ਉਹ ਨਾਲ ਤੀਜਾ ਪਿੰਡ ਹੈ 10 ਨੌਕਰੀਆਂ ਇੱਕ ਪਿੰਡ ਚ ਮਿਲੀਆਂ ਨੇ ਉਹ ਕਹਿੰਦੇ ਜੀ ਸਾਡੇ ਤਾਂ ਸੋਚਿਆ ਹੀ ਨਹੀਂ ਸੀ ਕਦੇ ਜ਼ਿੰਦਗੀ ਚ ਪੜ ਲੋ ਐਗਜ਼ਾਮ ਦੇ ਦੋ ਕੰਪੀਟੀਸ਼ਨ ਦੇ ਕੋਈ ਸਪਾਰਸ ਦੀ ਲੋੜ ਨਹੀਂ ਪੈਣੀ ਕਰੇ ਚਿੱਠੀ ਆਊਗੀ ਕਰੇ ਮੋਬਾਈਲ ਤੇ ਮੈਸੇਜ ਆਊਗਾ ਕਹਾਂ ਜੀ ਇਸ ਪਿੰਡ ਦੀਆਂ ਪੰਜ ਇਸ ਪਿੰਡ ਦੀਆਂ ਪੰਜ ਬਜ਼ੁਰਗ ਕਹਿੰਦੇ ਮੈਨੂੰ ਨਹੀਂ ਪਤਾ ਨਹੀਂ ਤਾਂ ਮੈਂ ਜੇ ਜੇ ਮੈਂ ਕੋਈ ਨੌਕਰੀਆਂ ਵਾਲੇ ਕੰਮ ਤੋਂ ਵੋਟਾਂ ਲੈਣੀਆਂ ਹੁੰਦੀਆਂ ਮੈਂ ਲਿਖ ਕੇ ਨਾ ਲਿਆਉਂਦਾ ਵੀ ਇਸ ਪਿੰਡ 'ਚ ਕਿੰਨੀਆਂ ਨੇ ਉਹੀ ਬੋਲੋ ਪਹਿਲਾਂ ਜਾ ਕੇ ਅਸੀਂ ਤਾਂ ਕਹਿੰਦੇ ਆ ਜਿਹੜਾ ਕੰਮ ਹੋ ਗਿਆ ਹੋ ਗਿਆ ਵੋਟਾਂ ਆਪਾਂ ਕੰਮਾਂ ਤੇ ਲੈਣੀਆਂ ਨੇ ਵੋਟਾਂ ਲੋਕਾਂ ਨੂੰ ਉਮੀਦ ਤੇ ਆਸ ਤੇ ਪਾਉਣੀਆਂ ਨੇ ਮੈਨੂੰ ਸਮਝ ਨਹੀਂ ਆਉਂਦੀ ਅਕਾਲੀ ਕਾਂਗਰਸੀ ਕਿਹੜੇ ਮੂੰਹ ਨਾਲ ਵੋਟਾਂ ਮੰਗੀ ਜਾਂਦੇ ਆ ਮੈਨੂੰ ਸਮਝ ਨਹੀਂ ਆਉਂਦੀ ਯਾਰ ਇੱਕ ਨੇ ਚਿੱਟੇ ਤੇ ਲਾਤੇ ਲੁੱਟ ਕੇ ਖਾ ਗਏ ਸਾਡੀ ਬਾਣੀ ਰੋਲਦੀ ਗਲੀਆਂ ਚ ਰੋਲਦੀ ਉਹ ਵੋਟਾਂ ਮੰਗਦੇ ਫਿਰਦੇ ਆ ਉਹ ਦੂਜਿਆਂ ਦਾ ਪੰਜਾ ਖੂਨੀ ਐ ਗੁਰਦੁਆਰਾਂ ਤੇ ਟੈਂਕ ਚੜਾਤੇ ਭ੍ਰਿਸ਼ਟਾਚਾਰ ਚ ਹੱਥ ਲਿਪੜੇ ਹੋਏ ਨੇ ਦੰਗੇ ਕਰਾਏ ਹੋਏ ਨੇ ਉਹ ਵੀ ਵੋਟਾਂ ਮੰਗਦੇ ਫਿਰਦੇ ਆ ਕਿਹੜੇ ਮੂੰਹ ਨਾਲ ਆ ਜਾਂਦੇ ਮੈਨੂੰ ਸਮਝ ਨਹੀਂ ਆਉਂਦੀ ਯਾਰ ਆ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਭਾਈ ਛੋਟਾ ਵੱਡਾ ਜਿਹੜਾ ਸਮਝਦੇ ਹੋ ਆ ਖੜੇ ਆ ਕੋਈ ਲੋੜ ਨਹੀਂ ਸੀ ਰਾਜ ਨਹੀਂ ਪਿੱਛਾਉਣ ਦੀ ਕਲਾਕਾਰੀ ਚ ਬੜਾ ਵਧੀਆ ਚੱਲ ਪੈਂਦਾ ਮੈਂ ਵੀ ਦਿੱਲੀ ਬੰਬੇ ਅਮਰੀਕਾ ਕੈਨੇਡਾ ਇੰਗਲੈਂਡ ਹਾਲੈਂਡ ਬੈਲਜੀਅਮ ਫਰਾਂਸ ਜਰਮਨੀ ਇਟਲੀ ਸ਼ੋ ਕਰਕੇ ਮੈਂ ਵੀ ਬੜਾ ਵਧੀਆ ਉਹਦਾ ਪਰਿਵਾਰ ਮੈਨੂੰ ਕੀ ਲੋੜ ਸੀ ਇਹਨਾਂ ਨਾਲ ਦੁਸ਼ਮਣੀਆਂ ਪਾਉਣ ਦੀ ਪਰ ਵੀਰੋ ਪੈਸੇ ਕਮਾ ਕੇ ਤਾਂ ਸਕੰਦਰ ਹੋਰੀ ਵੀ ਗਏ ਸੀ ਦੁਨੀਆ ਤੋਂ ਖਾਲੀ ਹੱਥ ਹੀ ਗਏ ਸੀ ਮੈਂ ਕਹਿਣਾ ਜੇ ਆਏ ਆ ਚਾਰ ਬੰਦੇ ਯਾਦ ਕਰ ਲੈਣਗੇ ਕੋਈ ਬੰਦਾ ਆਇਆ ਸੀ ਯਾਰ ਕੁਝ ਤਾਂ ਜ਼ਿੰਦਗੀਆਂ ਬਦਲੀਆਂ ਯਾਰ ਉਹਨੇ ਆਵਾਜ਼ ਦੀ ਪਾਰਟੀ ਜਿੰਦਾਬਾਦ ਹੁਣ ਕੱਟਿਆ ਤੋਂ ਕੱਟਿਆ ਪ੍ਰਚਾਰ ਤੇ ਉਤਰ ਹੋਇਆ ਮੇਰੇ ਖਿਲਾਫ ਨਾ ਮੇਰੇ ਪਰਿਵਾਰ ਦਾ ਕੋਈ ਜੀ ਛੱਡਿਆ ਇਹਨਾਂ ਨੇ ਨਾ ਮੈਨੂੰ ਇਹ ਹਾਜੀ ਘਟਿਆ ਪ੍ਰਚਾਰ ਕਰਨ ਤੇ ਲੱਗੇ ਹੋਇਆ ਕਿਉਂਕਿ ਹੋਰ ਗੱਲ ਤਾਂ ਕੋਈ ਆ ਨਹੀਂ ਸਕਦੀ ਮੇਰੇ ਵਿਰੁੱਧ ਪੌਣੇ 4 ਸਾਲ ਹੋ ਗਏ 1 ਰੁਪਏ ਦੀ ਕੋਈ ਗੱਲ ਕੱਢ ਕੇ ਦਿਖਾਉਣ ਤੁਹਾਨੂੰ ਲੱਗਦਾ ਵੀ ਜੇ ਮੈਂ ਕੁਝ ਕੀਤਾ ਹੁੰਦਾ ਤੇ ਛੱਡ ਦਿੰਦੇ ਹੁੰਣ ਲੋ ਜੋ ਤੜਕੀ ਗਾਲਾਂ ਕੱਢਣ ਲੱਗਦੇ ਆ ਪਰ ਜਿੰਨਾ ਜਦੋਂ ਆ ਤੁਸੀਂ ਇਕੱਠੇ ਹੋ ਜਾਂਦੇ ਮੇਰਾ ਸਾਰਾ ਹੀ ਗੁੱਸਾ ਲੈ ਜਾਂਦਾ ਮੇਰੀ ਸਾਰੀ ਥਕਾਵਟ ਲੈ ਜਾਂਦੀ ਹੈ ਜਦੋਂ ਲੋਕ ਹੀ ਨਾਲ ਨੇ ਫਿਰ ਆਪਾਂ ਨੇ ਕੀ ਕਰਨਾ ਬਿਰਹ ਹੋ ਸਕਦਾ ਸਾਡੇ ਖਾਤੇ 'ਚ ਪੈਸੇ ਘੱਟ ਹੋਣ ਹੋ ਸਕਦਾ ਸਾਡੀਆਂ ਜੇਬਾਂ 'ਚ ਪੈਸੇ ਨਾ ਹੋਣ ਪਰ ਜਿਹੜੇ ਖਾਤੇ ਅਸੀਂ ਖੋਲੇ ਹੋਏ ਆ ਉਹ ਖਾਤੇ ਇਹਨਾਂ ਕੋਲੇ ਹੈ ਨਹੀਂ ਉਹ ਕਾਲੀਆਂ ਕਾਂਗਰਸੀਆਂ ਕੋਲ ਖਾਤੇ ਹੈ ਨਹੀਂ ਤੁਸੀਂ ਕਾਲੀ 'ਚ ਤਾਂ ਨਹੀਂ ਹੈਗੇ ਮੈਂ ਤਾਂ ਮੈਂ ਫਿਰ ਮੈਂ ਤਾਂ ਬੋਲੇ ਸੋਨੇ ਹਲ ਕਹਿ ਕੇ ਅਗਲੇ ਪਿੰਡ ਚੱਲ ਜਾਨੇ ਆ ਮੈਂ ਗੱਲ ਸੁਣਾਉਣਾ ਮੇਰੀ ਦਾਦੀ ਮੇਰੀ ਦਾਦੀ ਮੈਨੂੰ ਸੁਲਾਉਂਦੀ ਹੁੰਦੀ ਸੀ ਇਹ ਕਹਾਣੀ ਵੀ ਜਿਹੜੇ ਖਾਤੇ ਆਪਣੇ ਕੋਲੇ ਨੇ ਉਹ ਉਹਨਾਂ ਕੋਲੇ ਨਹੀਂ ਹੈਗੇ ਵੀਰੋ ਗੁਰੂ ਨਾਨਕ ਸਾਹਿਬ ਤੇ ਬਾਬਾ ਮਰਦਾਨਾ ਜੀ ਉਦਾਸੀਆਂ ਤੇ ਤੁਰੇ ਫਿਰਦੇ ਸੀ ਲੋਕਾਂ ਨੂੰ ਸੱਚ ਦਾ ਹੋਕਾ ਦਿੰਦੇ ਕਿਸੇ ਪਿੰਡ ਦੀ ਝੂਠ ਤੇ ਬੈਠੇ ਸੀ ਗੁਰੂ ਸਾਹਿਬ ਕਹਿੰਦੇ ਮਰਦਾਨਿਆ ਰਬਾਬ ਛੇੜ ਬਾਣੀ ਉਚਰੀਏ ਗੁਰੂ ਸਾਹਿਬ ਬਾਣੀ ਉਚਰਨ ਲੱਗ ਗਏ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਆਪਣੇ ਪਿੰਡ ਦੀ ਝੂਠ ਤੇ ਆਪਣੇ ਪਿੰਡ ਦੀ ਹੱਦ ਤੇ ਕੋਈ ਰੱਬ ਦਾ ਫਕੀਰ ਆ ਗਿਆ ਕੋਈ ਰੱਬ ਦਾ ਬੰਦਾ ਆ ਗਿਆ ਸਿੱਧੀਆਂ ਰੱਬ ਨਾਲ ਨੇ ਉਹਦੀਆਂ ਉਹ ਕਿਸਮਤਾਂ ਪਲਟ ਦੂ ਉਹਦੀ ਸਤਸੰਗ ਕਰ ਲਈਏ ਲੋਕ ਚਲੇ ਗਏ ਗੁਰੂ ਸਾਹਿਬ ਨੇ ਪੁੱਛਿਆ ਭਾਈ ਤੁਸੀਂ ਕਿੱਧਰ ਕਹਿੰਦੇ ਅਸੀਂ ਨਾਲ ਚੱਲਾਂਗੇ ਗੁਰੂ ਜੀ ਤੁਹਾਡੇ ਗੁਰਨਾਨਕ ਸਾਹਿਬ ਕਹਿੰਦੇ ਸਾਡੇ ਰਸਤੇ ਔਖੇ ਭਾਈ ਸੱਚ ਦੇ ਰਾਹ ਔਖੇ ਹੁੰਦੇ ਨੇ ਜਿਹੜੇ ਰਾਹਾਂ ਤੇ ਆਪਾਂ ਤੁਰੇ ਹੋਏ ਆ ਔਖੇ ਨੇ ਸੱਚ ਬੋਲਣਾ ਬਹੁਤ ਔਖਾ ਇਸ ਜਮਾਨੇ 'ਚ ਉਸ ਜ਼ਮਾਨੇ ਦੀ ਗੱਲ ਕਰਦਾ ਜਦੋਂ ਗੁਰੂ ਸਾਹਿਬ ਉਸ ਵੇਲੇ ਸੱਚ ਬੋਲ ਰਹੇ ਸੀ ਜਦੋਂ ਬਾਬਰ ਨੂੰ ਜਾਵਰ ਕਿਹਾ ਵੀਰੋ ਕਹਿੰਦੇ ਤੁਹਾਡੇ ਨਾਲ ਤੁਰਿਆ ਨਹੀਂ ਜਾਣਾ ਉਹ ਕਹਿੰਦੇ ਨਾਲ ਚੱਲਾਂਗੇ ਪਿੰਡ ਵਾਲੇ ਕਹਿੰਦੇ ਥੋੜੀ ਦੂਰ ਤੁਰੇ ਗਏ ਤੁਰੇ ਗਏ ਰਾਜ ਚਾਂਦੀ ਦੇ ਢੇਰ ਆ ਗਏ ਜੀ ਆਲੇ ਦਾਲੇ ਚਾਂਦੀ ਉਹ ਚਾਂਦੀ ਪਈ ਜਿਨ੍ਹਾਂ ਨੂੰ ਚਾਂਦੀ ਚਾਹੀਦੀ ਸੀ ਉਹਨੇ ਚਾਂਦੀ ਚੱਕੀ ਕਹਿੰਦੇ ਗੋਲੀ ਮਾਰੋ ਸੱਚ ਨੂੰ ਲੈ ਥੋੜਾ ਜਿਹਾ ਚਿਰ ਤੁਰਨ ਵਾਲੀ ਕੰਮ ਬਣ ਗਿਆ ਚਲਿਏ ਕਾਫਲਾ ਅੱਧਾ ਰਹਿ ਗਿਆ ਗੁਰੂ ਸਾਹਿਬ ਨੇ ਪੁੱਛਿਆ ਭਾਈ ਤੁਸੀਂ ਉਹ ਕਹਿੰਦੇ ਅਸੀਂ ਚਾਂਦੀ ਵਾਲੇ ਨਹੀਂ ਹੈਗੇ ਗੁਰੂ ਜੀ ਅਸੀਂ ਤਾਂ ਨਾਲ ਹੀ ਚੱਲਾਂਗੇ ਕਹਿੰਦੇ ਭਾਈ ਰਾਹ ਔਖੇ ਆ ਸਕਦੇ ਐ ਕਹਿੰਦੇ ਆਉਣ ਦਿਓ ਤੁਰੇਗੇ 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 ਸੋਨੇ ਦੇ ਢੇਰ ਆਗੇ ਬਾਬਿਓ ਸੋਨੇ ਹੀ ਸੋਨਾ ਪਿਆ ਜਿਹਨਾਂ ਨੂੰ ਸੋਨਾ ਚਾਹੀਦਾ ਸੀ ਸੋਨਾ ਚੱਕਿਆ ਕੈਂਚਲ ਚਾਂਦੀ ਵਾਲੇ ਨਾਲੋਂ ਵਧੀਆ ਰਹਿ ਗਏ ਉਹ ਥੋੜਾ ਜਿਹਾ ਪਹਿਲੇ ਹੀ ਮੁੜ ਕੇ ਬਣ ਗਿਆ ਕੰਮ ਬੰਦੇ 10 ਰਹਿ ਗਏ ਜੀ ਬੰਦੇ 10 ਰਹਿ ਗਏ ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ ਉਹ ਕਹਿੰਦੇ ਅਸੀਂ ਸੋਨੇ ਚਾਂਦੀ ਵਾਲੇ ਨੇ ਗੁਰੂ ਜੀ ਅਸੀਂ ਤਾਂ ਨਾਲ ਹੀ ਚੱਲਾਂਗੇ ਗੁਰੂ ਸਾਹਿਬ ਕਹਿੰਦੇ ਓਏ ਰਾਹ ਔਖੇ ਆ ਸਕਦੇ ਆ ਕਹਿੰਦੇ ਆਉਣ ਦਿਓ ਤੁਰੇਗੇ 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 ਹੀਰੇ ਮੋਤੀਆਂ ਦੇ ਢੇਰ ਆ ਗਏ ਉਹਨਾਂ ਦਸਾਂ ਨੇ ਹੀਰੇ ਮੋਤੀ ਚੱਕ ਲਏ ਕਹਿੰਦੇ ਨਾ ਸੋਨੇ ਚਾਂਦੀ ਦੋਨਾਂ ਨਾਲੋਂ ਤੋਂ ਵਧੀਆ ਰਹਿ ਗਏ ਆਪਾਂ ਨੂੰ ਹੀਰੇ ਮੋਤੀ ਮਿਲ ਗਏ ਰਹਿ ਗਿਆ ਕੱਲਾ ਬਾਬਾ ਮਰਦਾਨਾ ਗੁਰੂ ਸਾਹਿਬ ਕਹਿੰਦੇ ਭਾਈ ਮਰਦਾਨਾ ਤੂੰ ਬਾਬਾ ਮਰਦਾਨਾ ਕਹਿੰਦਾ ਬਾਬਾ ਮੈਂ ਨਹੀਂ ਜਾਂਦਾ ਮੈਂ ਤਾਂ ਉਹਨਾਂ ਤੋਂ ਅਮੀਰ ਆ ਮੈਂ ਤਾਂ ਤੁਹਾਡੇ ਨਾਲ ਹੀ ਰਹੂੰ ਗੁਰੂ ਸਾਹਿਬ ਕਹਿੰਦੇ ਮਰਦਾਨਿਆ ਨਾ ਤੇਰੇ ਕੋਲ ਸੋਨਾ ਨਾ ਚਾਂਦੀ ਨਾ ਹੀਰੇ ਨਾ ਮੋਤੀ ਉਹ ਤੂੰ ਅਮੀਰ ਕਿਵੇਂ ਆ ਫਿਰ ਉਹਨਾਂ ਤੋਂ ਤਾਂ ਬਾਬਾ ਮਰਦਾਨਾ ਜੀ ਨੇ ਬਚਨ ਕੀਤੇ ਕਹਿੰਦੇ ਗੁਰੂ ਜੀ ਮੈਂ ਉਹਨਾਂ ਨੂੰ ਕਿਵੇਂ ਸਮਝਾਵਾਂ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਵਾਪਸ ਮੁੜ ਗਏ ਤੁਹਾਡਾ ਸੰਗ ਛੱਡ ਗਏ ਕਿ ਮੈਂ ਉਹਨਾਂ ਤੋਂ ਅਮੀਰ ਆ ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ ਫਿਰ ਮੈਨੂੰ ਕਿਹੜੇ ਖਜ਼ਾਨੇ ਦੀ ਗੱਲਤਾ ਦੱਸੋ ਵੀਰੋ ਪਿੰਡ ਦੇ ਸਰਪੰਚ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਕੌਣ ਬਣਾਉਂਦਾ ਲੋਕ ਐਮਐਲਏ ਕੌਣ ਬਣਾਉਂਦਾ ਲੋਕ ਮੰਤਰੀ ਕੌਣ ਬਣਾਉਂਦਾ ਲੋਕ ਮੁੱਖ ਮੰਤਰੀ ਕੌਣ ਬਣਾਉਂਦਾ ਲੋਕ ਵੀਰੋ ਜਦੋਂ ਲੋਕ ਹੀ ਸਾਡੇ ਨਾਲ ਆ ਫਿਰ ਸਾਡੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲੇ ਆ ਫਿਰ ਹੋਣਗੇ ਇਹਨਾਂ ਕੋਲੇ ਬੈਂਕਾਂ 'ਚ ਪੈਸੇ ਨਾਲ ਜਾਣੇ ਆ ਨਾਲ ਲੈ ਜਾਣਗੇ ਪਹਿਲਾਂ ਵਾਲੇ ਲੈ ਗਏ ਆ ਰਾਜ ਕਰਾਂਗੇ 25 ਸਾਲ ਕਹਿੰਦੇ ਸੀ 25 ਬੰਦੇ ਨਹੀਂ ਹੈਗੇ ਉਹਨੇ ਨਾਲ ਉਹ ਦੇਖ ਲਓ ਉਹ ਬੋਲੀ ਜਾਂਦੀ ਆ ਹਰਸਿਮਰਤ ਕੌਰ ਨੰਨੀ ਸ਼ਾਂ ਵੀ ਤੁਸੀਂ ਕਰ ਰਹੇ ਬੈਠੋ ਜੇ ਨਹੀਂ ਬੋਲਣਾ ਹੁੰਦਾ ਉਹ ਕਹਿੰਦੀ ਐਮਪੀ ਐਮਪੀ ਆ ਬਠਿੰਡੇ ਤੋਂ ਐਮਪੀ ਸਹਿਬਾ ਕੀ ਕਹਿੰਦੇ ਨੇ ਕੀ ਫਰਮਾਉਂਦੇ ਨੇ ਉਹ ਕਹਿੰਦੀ ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਉਦੋਂ ਪੰਜਾਬ ਦੇ ਵਿੱਚ ਕਿਸੇ ਨੂੰ ਚਿੱਟੇ ਦਾ ਨਾਮ ਵੀ ਨਹੀਂ ਪਤਾ ਹੁੰਦਾ ਸੀ ਮੈਂ ਕਿਹਾ ਬਿਲਕੁਲ ਸਹੀ ਕਹਿਨੀ ਆ ਉਦੋਂ ਚਿੱਟੇ ਨੂੰ ਮਜੀਠੀਆ ਕਹਦੇ ਹੁੰਦੇ ਸੀ ਆ ਲਗਾ ਭਾਈ ਮਜੀਠੀਆ ਹੈਗਾ ਥੋੜਾ ਜਾ ਉਹ ਕਹਿੰਦਾ ਨਹੀਂ 2 ਗ੍ਰਾਮ ਮੇਰੇ ਜੋ ਗਈ ਆ ਤੂੰ ਕਿ ਤਾ ਹੋਰ ਪ੍ਰਬੰਧ ਕਰ ਲੈ ਭਾਈ ਮਜੀਠੀਆ ਪੂੜੀ ਮਜੀਠੀਆ ਸਰੰਜ ਮਜੀਠੀਆ ਟੀਕਾ ਚੱਲਦਾ ਹੁੰਦਾ ਸੀ ਤੇ ਹੁਣ ਕੀ ਕਹਿੰਦੇ ਨੇ ਇਹ ਭਗਵੰਤ ਮਾਨ ਜਿਹੜਾ ਇਹ ਸ਼ੁਰਾ ਗੋਪਦਾ ਇਹ ਮੇਰਾ ਭਰਾ ਅੰਦਰ ਕਰਤਾ ਉਹ ਭਾਈ ਕਰਤੂਤਾ ਕਰਕੇ ਹੋਇਆ ਮੈਂ ਕੀਤਾ ਹੁਣ ਸਹਰਾਣੇ ਮੰਗਦੇ ਉੱਥੇ ਜੇਲ੍ਹ ਚ ਮੈਂ ਕਿਹਾ ਜਮਰਾਉ ਦਾ ਕਿਲਾ ਜਿੱਤਿਆ ਸਹਰਾਣੇ ਮੰਗਦੇ ਆ ਲੋਕਾਂ ਦੇ ਘਰ ਜਾੜ ਕੇ ਲੋਕਾਂ ਦੇ ਘਰੇ ਬਿਸਤਰੇ ਨਹੀਂ ਰਹਿਣ ਦਿੱਤੇ ਉੱਥੇ ਸਹਰਾਣੇ ਮੰਗਦੇ ਉਹ ਕਿੱਕਲੀ ਤਾਂ ਉਹਨਾਂ ਦੀ ਪੈਸੀ ਪੈ ਗਈ ਹੋਰ ਕੀ ਕਰੀ ਉਹਨਾਂ ਦੇ ਕਿੱਕਲੀ ਹੁਣ ਤਾਂ ਜੇ ਹੱਸਣਾ ਹੋਵੇ ਸੁਖਬੀਰ ਬਾਲ ਦਾ ਚਿਹਰਾ ਦੇਖ ਲਿਆ ਕਰੋ ਐ ਜੇ ਹੋਇਆ ਪਿਆ ਉਹ ਬਚਾ ਲੋ ਪੰਜਾਬ ਨੂੰ ਉਹ ਮੈਂ ਕਿਹਾ ਮਾਰੇ ਹੀ ਤਾਂ ਸੀ ਓਏ ਬੜੀ ਮੁਸ਼ਕਲ ਨਾਲ ਬਚਾਉਣ ਲੱਗੇ ਹੋਏ ਆ ਉਹ ਨਹੀਂ ਉਹ ਤੁਹਾਨੂੰ ਯਾਦ ਹੀ ਸਾਰੀ ਸੋ ਵੀਰਾਂ ਇਹਨਾਂ ਦੇ ਜਕੀਨਾ ਕਰਿਓ ਹੋਏ ਤਾਂ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਇਹ ਵੀ ਵਾਦਾ ਕਰ ਲੈਣਾ ਵੀ ਤੁਹਾਨੂੰ ਖੇਤ ਜਾਣ ਦੀ ਕੋਈ ਲੋੜ ਨਹੀਂ ਸੁਖਵੀਰ ਬਾਦਲਾ ਕੇ ਕਹਿ ਸਕਦਾ ਵੀ ਤੁਹਾਨੂੰ ਖੇਤ ਜਾਣ ਦੀ ਲੋੜ ਨਹੀਂ ਤੁਹਾਡੀ ਮੋਟਰ ਦਾ ਬਟਨ ਮੈਂ ਦਬਕਾਇਆ ਕਰੂੰ ਹੁਣ ਧਰਤੀ ਤੇ ਆਏ ਨੇ ਪਹਿਲਾਂ ਤਾਂ ਧਰਤੀ ਤੇ ਨਹੀਂ ਆਉਂਦੇ ਸੀ ਇਹ ਪਹਿਲਾਂ ਨਹੀਂ ਉਤਰੇ ਮੈਨੂੰ ਪਤਾ ਲੱਗਿਆ ਕਹਿੰਦੇ ਮੈਨੂੰ ਦੋ ਤਿੰਨ ਮਿਲੇ ਕੱਲ ਅੰਮ੍ਰਿਤਸਰ ਕਾਂਗਰਸੀ ਕਾਲੀ ਕਹਿੰਦੇ ਜੀ ਅਸੀਂ ਜਿੱਤਾਂਗੇ ਮੈਂ ਕਿਹਾ ਵੀ ਕਿਵੇਂ ਮੈਂ ਲੋਕ ਤਾਂ ਯਾਰ ਸਾਡੇ ਨਾਲ ਲੈਂਦੇ ਨੇ ਕਹਿੰਦੇ ਜੀ ਇਹ ਝੰਡੇ ਲਾ ਦੇਣੇ ਆ ਤੂੰ ਕਰ ਲਉ ਰੈਲੀਆਂ ਕਿੰਨੀਆਂ ਕਰਨੀਆਂ ਝੰਡੇ ਲਾ ਦੇਣੇ ਅਸੀਂ ਲੋਕਾਂ ਦੇ ਰਾਤ ਤੋਂ ਰਾਤ ਲੱਖਾਂ ਝੰਡੇ ਲਾ ਦੇਣੇ ਲੋਕਾਂ ਦੇ ਘਰਾਂ ਤੇ ਜਦੋਂ ਲੋਕਾਂ ਦੇ ਬਨੇਰੇ ਤੇ ਟੈਂਕੀ ਤੇ ਗੇਟ ਤੇ ਝੰਡਾ ਲੱਗ ਗਿਆ ਨਾ ਮਾਨ ਸਾਹਿਬ ਮੈਨੂੰ ਕਹਿੰਦੇ ਕਹਿੰਦੇ ਸ਼ਰਮੋ ਸ਼ਰਮੀ ਵੋਟ ਪਾਉਣੀ ਪੈਂਦੀ ਹੈ ਉਹ ਮੈਂ ਕਿਹਾ ਗੱਲ ਸੁਣ ਲਓ ਐਨੇ ਕਮਲੇ ਨਾ ਸਮਝੋ ਤੁਸੀਂ ਲੋਕਾਂ ਨੂੰ ਪਹਿਲਾਂ ਜਿਹੜੇ ਬੁੱਧੂ ਬਣਾਉਣੇ ਸੀ ਬਣਾ ਲੇ ਮੈਂ ਕਿਹਾ ਲੋਕ ਅੱਜ ਕੱਲ ਝੰਡਿਆਂ ਨਾਲ ਨਹੀਂ ਪਾਉਂਦੇ ਲੋਕ ਐਨੇ ਤੇਜ਼ ਹੋ ਗਏ ਘਰੇ ਝੰਡਾ ਹੋਰਦਾ ਜੇਬ ਤੇ ਬਿੱਲਾ ਹੋਰਦਾ ਸਕੂਟਰ ਤੇ ਸਟicker ਹੋਰਦਾ ਕਾਰ ਤੇ ਪੋਸਟਰ ਹੋਰਦਾ ਉਹ ਰੈਲੀ ਜਿਗਰੇ ਹੋਰਦੀ ਚ ਫਿਰਦੇ ਹੁੰਦੇ ਆ ਵੋਟਾਂ ਵਾਲੇ ਦੇਨ ਘੋਗਾ ਜਿੱਤ ਕਿਸੇ ਹੋਰ ਦੇ ਕਰਦੇ ਤੇ ਐ ਹੁੰਦਾ ਨਾ ਕਹਿੰਦੇ ਪੈਸੇ ਦੇਵਾਂਗੇ ਮੈਂ ਕੋਈ ਗੱਲ ਨਹੀਂ ਦੇ ਦਿਓ ਵੀਰੋ ਜੇ ਪੈਸੇ ਦੇਣ ਆਏ ਨਾ ਇਹ ਪੈਸੇ ਦੇਣ ਆਉਣਗੇ ਤੁਹਾਨੂੰ ਜੇ ਪੈਸੇ ਦੇਣ ਆਏ ਗੱਗੋ ਬੂਏ ਵਾਲਿਓ ਆ ਗੱਲ ਧਿਆਨ ਨਾਲ ਸੁਣ ਲਿਓ ਜੇ ਤੁਹਾਨੂੰ ਇਹ ਪੈਸੇ ਦੇਣ ਆਏ ਨਾ ਮੇਰੀ ਹੱਥ ਬਨ ਕੇ ਬੇਨਤੀ ਹੈ ਜਵਾਬ ਨਾ ਦਿਓ ਲੈ ਲਿਓ ਉਹ ਲక్ష్ਮੀਨੀ ਮੋੜੀ ਦੀ ਹੁੰਦੀ ਆ ਆਪਣੇ ਪੈਸੇ ਨੇ ਇਹਨਾਂ ਨੇ ਕਿਹਾ ਝੋਨਾ ਵੇਚਿਆ ਕਈ ਤਾਂ ਨੋਟ ਵੀ ਪਛਾਣ ਲੋਂਗੇ ਤੁਸੀਂ ਬਿਆਦਾ ਉਹੀ ਨੋਟ ਆ ਵੇ 100 ਦਾ ਆ ਖੁੰਝੇ ਜੇ ਤੇ ਹਲਦੀ ਜੀ ਲੱਗੀ ਹੋਈ ਹੈ ਜਿਹੜਾ ਸੰਗਰਾਣ ਵਾਲੇ ਦੇਨ ਦਰਬਾਰ ਸਾਹਿਬ ਟੇਕ ਕੇ ਆਏ ਸੀ ਸਹੀ ਆ ਨਾ ਵਸਾਂ ਫੜ ਕੇ ਪੈਸੇ ਕਹਦੇ ਹੋ ਵੀ ਹਾਂ ਤੇ 11 ਤਰੀਕ ਨੂੰ ਝਾੜੂ ਵਾਲਾ ਬਟਨ ਦਬ ਕੇ ਕਰ ਦਿਓ ਵੀ ਹਾਂ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ ਬਾਕੀ ਨੂੰ ਮਾਫ਼ ਹੈ ਲੈ ਸਾਰੇ ਸਮਝ ਗਏ ਬੜਾ ਸਮਝਦਾਰ ਲੱਗਿਆ ਬਈ ਤੇ ਫਿਰ ਗੱਗੋ ਬੂਏ ਵਾਲੇ ਥੋਡੇ ਵਾਲੇ ਪਾਸਿਓ ਮੈਂ ਸਮਝਾਂ ਵੀ ਬੋਲੇ ਸੋਨਿਆ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਜਿਉਂਦੇ ਬਸਤੇ ਰਹੋ ਤਰੱਕੀਆਂ ਕਰੋ ਔਰ ਤੁਹਾਡੀ ਗੱਲ ਸੁਣ ਲਈ ਵੀਰੇ ਬਸ ਤੁਹਾਨੂੰ ਨੌਕਰੀਆਂ ਤੁਹਾਨੂੰ ਕੰਮਾਂ ਤੇ ਲਾਵਾਂਗੇ ਪਰਵਾਹ ਨਾ ਕਰੋ ਅਸੀਂ ਤੁਹਾਡੇ ਨਾਲ ਖੜਾਂਗੇ ਧੰਨਵਾਦ ਇਹ ਬਹੁਤ ਹੀ ਸਰਤਾਤਿਕ ਬਗਵੰਤ ਮਾਨ ਤੁਹਾਡੇ ਵਿੱਚ ਪਹੁੰਚ ਚੁਕੇ ਨੇ ਮੇਰਾ ਰੰਗ ਦੇ ਬਸੰਤੀ ਚੋਲਾ ਮੇਰਾ ਰੰਗ ਦੇ ਬਸੰਤੀ ਚੋਲਾ ਮੇਰਾ ਪੰਜਾਬ ਦੇ ਹਰ ਇੱਕ ਪਿਆਰੇ ਭਗਵੰਤਰੀ ਸਰਦਾਰ ਭਗਵੰਤ ਮਾਨ ਤੁਹਾਡੇ ਵਿੱਚ ਪਹੁੰਚ ਚੁਕੇ ਨੇ ਮੇਰਾ ਰੰਗ ਦੇ ਮੇਰਾ ਰੰਗ ਦੇ ਬਸੰਤੀ ਚੋਲਾ ਮੇਰਾ ਰੰਗ ਦੇ ਬਸੰਤੀ ਚੋਲਾ ਮੇਰਾ ਰੰਗ ਦੇ ਬਸੰਤੀ ਚੋਲਾ ਆਪਣ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਤੁਹਾਡੇ ਵਿੱਚ ਪਹੁੰਚ ਚੁੱਕੇ ਨੇ ਸੰਗਤ ਸਤਕਾਰਯੋਗ ਬਜ਼ੁਰਗ ਨੌਜਵਾਨ ਵੀਰ ਇੰਨਾ ਪਿਆਰ ਤੁਸੀਂ ਦੇ ਰਹੇ ਹੋ ਔਰ ਇੰਨਾ ਜਨੂਨ ਜੋਸ਼ ਤੁਹਾਡੇ ਚ ਹੈ ਮੈਨੂੰ ਲੱਗਦਾ ਮੈਨੂੰ ਬੋਲਣ ਦੀ ਲੋੜ ਨਹੀਂ ਹੁਣ ਤੁਸੀਂ ਬੋਲਣ ਲੱਗ ਗਏ ਕਿਉਂਕਿ ਜਦੋਂ ਪਬਲਿਕ ਨੂੰ ਜ਼ੁਬਾਨ ਮਿਲ ਜੇ ਜਦੋਂ ਪਬਲਿਕ ਨੂੰ ਗੱਲ ਕਹਿਣ ਦਾ ਮੈਦਾਨ ਮਿਲ ਜੇ ਫਿਰ ਲੀਡਰਾਂ ਨੂੰ ਬੋਲਣ ਦੀ ਲੋੜ ਨਹੀਂ ਪੈਂਦੀ ਜਦੋਂ ਜਵਾਨ ਜਿਹੜੇ ਨੇ ਉਹ ਮੋਰਚਿਆਂ 'ਚ ਆਪ ਵਹਿ ਜਾਣ ਫਿਰ ਜਰਨੈਲਾਂ ਦੀ ਜ਼ਿਆਦਾ ਲੋੜ ਨਹੀਂ ਪੈਂਦੀ ਪਰ ਹਾਂ ਕਿਹਾ ਇਹ ਜਾਂਦਾ ਕਿ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ ਮੇਰਾ ਤਾਂ ਨਾ ਹੀ ਲੱਗਦਾ ਲੜਨਾ ਤੁਸੀਂ ਐ ਮੈਂ ਅੱਜ 12 13 ਪਿੰਡਾਂ ਦੇ ਵਿੱਚ ਜਾ ਕੇ ਆਇਆ ਨਸ਼ਹਿਰਾ ਟਾਲਾ ਕਸਲ ਕਲਸ ਕਲਸ ਅਥੋੜਾ ਗੱਗੋ ਬੁਹਾ ਇਹ ਤੋਂ ਪਹਿਲਾਂ ਰਸੂਲਪੁਰ ਚੀਮਾ ਸਾਰੇ ਪਿੰਡਾਂ ਜਾ ਕੇ ਆਇਆ ਉਹ ਸਾਰੇ ਪਿੰਡਾਂ ਦੇ ਵਿੱਚ ਜਿਸ ਤਰੀਕੇ ਨਾਲ ਲੋਕ ਪਿਆਰ ਦੇ ਰਹੇ ਆ ਕਿਉਂਕਿ ਮੈਂ ਤੁਹਾਡੇ ਵਰਗਾ ਹੀ ਆ ਤੁਸੀਂ ਮੇਰੇ ਚੋਂ ਆਪਣਾ ਆਪ ਦੇਖਦੇ ਹੋ ਵੀਰ ਸਾਡੇ ਵਰਗਾ ਹੀ ਆ ਔਰ ਹਰ ਪਿੰਡ ਜਾ ਕੇ ਮੈਂ ਪੁੱਛਿਆ ਇਸ ਤੋਂ ਪਹਿਲਾਂ ਕਦੇ ਮੁੱਖ ਮੰਤਰੀ ਆਇਆ ਕਹਿੰਦੇ ਨਾ ਜੀ ਮੈਨ ਕਿਸੇ ਬਜ਼ੁਰਗ ਨੂੰ ਯਾਦ ਹੋਊ ਕੋ ਕੈਰਾਂ ਆਕੂਰਾਂ ਵੇਲੇ ਕਹਿੰਦੇ ਨਾ ਜੀ ਕਹਿੰਦੇ ਹਾਰ ਕੇ ਤਾਂ ਇੱਕ ਦੋ ਆਏ ਨੇ ਜਿੱਤ ਕੇ ਨਹੀਂ ਕੋਈ ਆਇਆ ਆਉਂਦੇ ਹੀ ਨਹੀਂ ਇੱਧਰ ਕੀ ਲੈਣਾ ਹੋਣਾ ਉਹਨਾਂ ਨੇ ਉਹ ਪਹਾੜਾਂ ਪੂੜਾਂ ਚ ਹੀ ਰਹਿੰਦੇ ਆ ਸੋ ਵੀਰੋ